ਗਾਂਧੀ ਗਾਂਧੀ ਹੋਈ ਪਈ ਹੈ। ਹਾਂ, ਇਹਦੇ ਪਿੱਛੇ ਕੀ ਵਜ੍ਹਾ ਕੀ ਹੈ?
ਵਜ੍ਹਾ ਦੇਖੋ ਜੀ, ਉਹ ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਹੈ।
ਸਰ, ਹੁਣੇ ਮੈਂ ਥੋੜ੍ਹੀ ਦੇਰ ਬਾਅਦ ਤੁਹਾਡੀ ਦੁਕਾਨ ਤੇ ਦੇਖ ਰਿਹਾ, ਤੁਹਾਡੇ ਕੋਲ ਕਸਟਮਰ ਖੜ੍ਹੇ ਸੀਗੇ। ਤੁਸੀਂ ਉਹਨਾਂ ਨੂੰ ਬੜੇ ਪਿਆਰ ਨਾਲ, ਜਿਵੇਂ ਮੇਰੇ ਖਿਆਲ ਪਾਠ ਪੂਜਾ ਕਰਕੇ ਉਹਨਾਂ ਨੂੰ ਦੇ ਰਹੇ ਹੋ ਲਾਟਰੀ। ਕੀ ਇੰਨਾ ਗ੍ਰਾਹਕਾਂ ਨੂੰ ਵਿਸ਼ਵਾਸ ਹੈ?
ਦੇਖੋ, ਗਾਹਕ ਨਾ ਦੂਰੋਂ ਦੂਰੋਂ ਆਂਦਾ ਤੇ ਮੈਂ ਗੁਰੂ ਰਾਮਦਾਸ ਜੀ ਦਾ ਐਸੇ ਬਹਾਨੇ ਧੰਨਵਾਦ ਵੀ ਕਰਦਾ, ਹਰ ਟਿਕਟ ਤੋਂ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕੱਢਦਾ। ਨਾ ਮੈਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ ਗੁਰੂ ਸਾਹਿਬ ਨੇ। ਮੈਂ ਇਹ ਕੰਮ ਕਰਦੇ ਹੋਏ ਅੱਜ ਮੈਨੂੰ 40 ਸਾਲ ਹੋ ਜਾਣੇ ਨੇ। ਮੈਂ ਬਚਪਨ ਤੋਂ ਇਸ ਕੰਮ 'ਚ ਦੰਗਾ ਪੀੜਿਤ ਹਾਂ। ਮੈਂ 1984 ਰਾਇਟਸ ਤੋਂ ਬਾਅਦ ਇੱਥੇ ਆਇਆ। ਮੇਰੀ ਛੇਵੀਂ ਦੀ ਪੜ੍ਹਾਈ ਛੁੱਟ ਗਈ ਸੀ, ਮੈਂ ਸੈਕਰਡ ਹਾਰਟ ਵਿੱਚ ਪੜ੍ਹਨ ਵਾਲਾ ਬੱਚਾ ਸੀ। ਬਾਅਦ ਮੈਂ 1984 ਤੋਂ ਹੀ ਤੁਰ ਫਿਰ ਕੇ ਪਹਿਲਾਂ ਲਾਟਰੀ ਵੇਚੀ।
ਇੱਥੇ ਲੁਧਿਆਣੇ ਸ਼ਹਿਰ?
ਜੀ, ਲੁਧਿਆਣੇ। ਫਿਰ ਬਾਹਰ ਫੁੱਟਪਾਥ ਲਾਇਆ, ਪਹਿਲਾਂ ਕਲਗੀਧਰ ਰੋਡ ਤੇ ਲਾਇਆ, ਫਿਰ ਬਾਹਰ ਇੱਥੇ ਘੰਟਾ ਘਰ ਲਾਇਆ। ਉਸ ਦਰਮਿਆਨ ਜੀ, ਜੀ।
ਤੇ ਅੱਜ ਵਾਹਿਗੁਰੂ ਨੇ ਦੇਖੋ ਕਿੰਨੀ ਬਰਕਤ ਪਾਈ।
ਹਾਂ, ਲੋਕਾਂ ਨੂੰ ਤੁਹਾਡੀ ਇਸ ਵੀਡੀਓ ਰਾਹੀਂ ਅਵੇਅਰ ਕਰਨਾ ਚਾਹੁੰਦਾ। ਮੇਰੇ ਨਾਮ ਤੇ ਨਾ ਲੋਕ ਇਹ ਕਹਿੰਦੇ ਕਿ ਮੈਂ ਗਾਂਧੀ ਬ੍ਰਦਰਸ ਤੋਂ ਆ, ਮੇਰੇ ਨਾਮ ਤੇ ਫੇਕ ਆਈਡੀਆਂ, UPI ਆਈਡੀਆਂ ਬਣਾ ਕੇ ਪੇਮੈਂਟਾਂ ਇਕੱਠੀ ਕਰਦੇ ਨੇ। ਇਹ ਤੁਹਾਨੂੰ ਆਪਣੀ ਰਕਮ ਇਹੋ ਜਿਹੇ ਕੰਮਾਂ 'ਚ ਗਵਾਈ ਜਾਣੀ ਹੈ, ਫਿਰ ਉਸ ਦਾ ਜ਼ਿੰਮੇਵਾਰ ਗਾਂਧੀ ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਅੱਗੋਂ ਰਹੇਗਾ। ਹੋਰ ਦੋਸਤੋ, ਜਿਹੜੇ ਇਹ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਅਵੇਅਰਨੈਸ ਖੁਦ ਰੱਖਣੀ ਹੈ, ਆਪਣੇ ਸਰਕਲ 'ਚ ਆਲੇ ਦੁਆਲੇ ਦੱਸਣੀ ਵੀ ਹੈ ਤੇ ਵੀਡੀਓ ਸ਼ੇਅਰ ਵੀ ਕਰਨੀ ਹੈ, ਤਾਂ ਕਿ ਲੋਕਾਂ 'ਚ ਅਵੇਅਰਨੈਸ ਆਏ ਕਿ ਤੁਸੀਂ ਠੱਗੀ ਦਾ ਸ਼ਿਕਾਰ ਹੋਣ ਜਾ ਰਹੇ ਹੋ, ਉਹਦੀ ਸ਼ੁਰੂਆਤ ਉੱਥੋਂ ਹੁੰਦੀ ਹੈ।
ਸਰ, ਤੁਹਾਡਾ ਕਹਿਣ ਦਾ ਮਤਲਬ ਸਹੀ ਹੈ, ਠੱਗੀ ਠੋਰੀ ਬਹੁਤ ਹੋ ਰਹੀ ਹੈ, ਲੇਕਿਨ ਤੁਹਾਡਾ ਲੁਧਿਆਣੇ ਸ਼ਹਿਰ 'ਚ ਨਾਂ ਗਾਂਧੀ ਬ੍ਰਦਰ ਲਾਟਰੀਜ਼ ਹਰ ਜਗ੍ਹਾ ਤੇ ਛਾਇਆ ਹੋਇਆ। ਉਹ ਫਿਰ ਆਟੋਮੈਟਿਕ ਆਪਣੇ ਆਪ ਲੋਕਾਂ ਨੇ ਪੇਜ ਬਣਾ ਕੇ ਗੁੰਮਰਾਹ ਲੋਕਾਂ ਨੂੰ ਕਰਨਾ ਹੀ ਕਰਨਾ।
ਦੇਖੋ,
ਲੋਕਾਂ ਨੂੰ ਅਵੇਅਰਨੈਸ ਕਰਨਾ ਤੁਹਾਡਾ ਫਰਜ਼ ਹੈ।
ਮੈਂ ਤੇ ਦੇਖੋ ਅਵੇਅਰ ਕਰ ਦਿੱਤਾ, ਤੁਹਾਡੇ ਸਾਹਮਣੇ ਹਰ ਵੀਡੀਓ 'ਚ ਕਰਦਾ।
PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਲੁਧਿਆਣਾ ਘੰਟਾਘਰ ਨਜ਼ਦੀਕ ਗਾਂਧੀ ਬ੍ਰਦਰਜ਼ ਲਾਟਰੀ ਸਟਾਲ ਦੇ ਨਾਮ ਨਾਲ ਬਹੁਤ ਹੀ ਮਸ਼ਹੂਰ ਮੰਨਿਆ ਜਾਂਦਾ ਹੈ। ਉਹਨਾਂ ਦੀ ਦੁਕਾਨ ਤੋਂ ਇੱਕ ਟਿਕਟ ਖਰੀਦੀ ਗਈ। ਪੰਜਾਬ ਸਰਕਾਰ ਲਾਟਰੀ ਅਫਸਰਾਂ ਦੇ ਸਾਹਮਣੇ ਕੱਢੀ ਗਈ। ਇਸ ਲਾਟਰੀ ਦਾ ਪਹਿਲਾ ਇਨਾਮ 2.5 ਕਰੋੜ ਅਤੇ ਦੂਸਰਾ ਇਨਾਮ 10 ਲੱਖ ਰੁਪਏ ਦਾ ਵਿਸਾਖੀ ਬੰਪਰ ਕੱਢਿਆ ਗਿਆ। ਗਾਂਧੀ ਬ੍ਰਦਰਜ਼ ਦੇ ਮਾਲਕ ਮਨਪ੍ਰੀਤ ਸਿੰਘ ਗਾਂਧੀ ਨੇ ਦੱਸਿਆ ਕਿ ਵਿਸਾਖੀ ਬੰਪਰ ਦਾ ਇਨਾਮ ਸਾਡੀ ਹੀ ਦੁਕਾਨ ਤੋਂ ਟਿਕਟਾਂ ਜਿਹੜੀਆਂ ਖਰੀਦੀਆਂ ਗਈਆਂ ਹਨ, ਉਹਨਾਂ ਵਿੱਚੋਂ ਨਿਕਲਿਆ ਹੈ। ਉਹਨਾਂ ਨੇ ਦੱਸਿਆ ਕਿ ਲੋਕਾਂ ਨੂੰ ਵੀ ਗਾਂਧੀ ਬ੍ਰਦਰਜ਼ ਤੇ ਭਰੋਸਾ ਰੱਖ ਕੇ ਲੋਕ ਦੂਰੋਂ ਦੂਰੋਂ ਟਿਕਟਾਂ ਖਰੀਦਣ ਲਈ ਆਉਂਦੇ ਹਨ। ਉਹਨਾਂ ਨੇ ਦੱਸਿਆ ਕਿ ਅਸੀਂ 1984 ਦੇ ਦੰਗਿਆਂ ਦੇ ਸ਼ਿਕਾਰ ਹਾਂ ਅਤੇ ਇਹ ਸੰਤਾਪ ਭੋਗ ਚੁੱਕੇ ਹਾਂ। 1984 ਤੋਂ ਬਾਅਦ ਸਾਡਾ ਪਰਿਵਾਰ ਲੁਧਿਆਣਾ ਆਇਆ। ਅਸੀਂ ਮਿਹਨਤ ਮਜ਼ਦੂਰੀ ਵੀ ਕੀਤੀ, ਹੱਥਾਂ ਵਿੱਚ ਫੜ ਕੇ ਵੀ ਲਾਟਰੀਆਂ ਵੇਚੀਆਂ ਹਨ। ਅੱਜ ਪਰਮਾਤਮਾ ਦੀ ਮਿਹਰ ਸਦਕਾ ਹੀ ਸਾਡੀ ਦੁਕਾਨ ਗਾਂਧੀ ਬ੍ਰਦਰਜ਼ ਲਾਟਰੀ ਦੇ ਨਾਮ ਤੋਂ ਪਹਿਚਾਨੀ ਜਾਂਦੀ ਹੈ।
ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਜਸਵਿੰਦਰ ਸਿੰਘ ਬੱਤਰਾ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਸਰ, ਕੀ ਨਾਂ ਹੈ ਸਰ?
ਸਰ, ਮੇਰਾ ਨਾਮ ਮਨਮੀਤ ਸਿੰਘ ਹੈ। ਮੈਂ ਗਾਂਧੀ ਬ੍ਰਦਰਸ ਲਾਟਰੀ ਦਾ ਓਨਰ ਹਾਂ, shop number 55, GTB market, clock tower, Ludhiana.
Sir, ਪਿੱਛੇ ਪੰਜਾਬ ਸਟੇਟ ਵੱਲੋਂ ਇੱਕ ਲਾਟਰੀ ਦਾ ਡਰਾਅ ਕੱਢਿਆ ਗਿਆ ਸੀਗਾ ਤੇ 2.5 ਕਰੋੜ ਦਾ।
ਜੀ।
ਉਹ ਤੁਹਾਡਾ ਨਾਂ ਹੀ ਫਰਮਾਇਆ ਗਿਆ।
ਜੀ।
ਗਾਂਧੀ ਗਾਂਧੀ ਹੋਈ ਪਈ ਹੈ।
ਹਾਂ।
ਇਹਦੇ ਪਿੱਛੇ ਕੀ ਵਜ੍ਹਾ ਕੀ ਹੈ?
ਵਜ੍ਹਾ ਦੇਖੋ ਜੀ, ਉਹ ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਹੈ। ਮੈਂ ਪਿੱਛੇ ਜੇ ਮੇਰੇ ਕੋਲ 11 ਮਹੀਨੇ ਇਨਾਮ ਨਹੀਂ ਆਇਆ ਸੀ, ਉਹ ਜਦ ਗੈਪ ਪੈ ਗਿਆ ਤੇ ਬੰਦਾ ਨਿਰਾਸ਼ ਵੀ ਹੋ ਜਾਂਦਾ, ਤੇ ਪਰਮਾਤਮਾ ਫਿਰ ਜੇ ਸਬਰ ਰੱਖੀਏ ਤੇ ਖੁਸ਼ੀਆਂ ਵੀ ਬਥੇਰੀਆਂ ਦਿੰਦਾ। ਤੇ ਹੋਲੀ ਤੇ ਇਹ ਸਿਲਸਿਲਾ ਦੁਬਾਰਾ ਫਿਰ ਸ਼ੁਰੂ ਹੋਇਆ। ਆਪਣੇ 10 ਤਰੀਕ ਨੂੰ ਬਜਿੰਦਰ ਸਿੰਘ ਜੀ, ਕਰਨਾਲ ਡਿਸਟ੍ਰਿਕਟ ਦੇ ਰਹਿਣ ਵਾਲੇ, ਉਹ 2.5 ਕਰੋੜ ਜਿੱਤ ਕੇ ਗਏ ਨਾਗਾਲੈਂਡ ਦੀ ਡੀਅਰ ਲਾਟਰੀਜ਼ 'ਚ। ਫਿਰ ਇਹ ਸਿੰਘ ਸਾਹਿਬ ਇੱਧਰ ਨੇ, ਇਹਨਾਂ ਦਾ 2.5 ਕਰੋੜ ਹੋਲੀ 'ਚ ਆਇਆ ਤੇ ਹੁਣ ਵੀ 2.5 ਕਰੋੜ ਵਿਸਾਖੀ 'ਚ ਆਇਆ। ਇਹ ਵਿਨਰ ਖੁਦ ਮੇਰੇ ਹਿਸਾਬ ਨਾਲ ਜਾ ਕੇ ਕਲੇਮ ਕਰੇਗਾ।
ਠੀਕ ਹੈ ਜੀ।
ਕਿਉਂਕਿ ਕਈ ਬੰਦੇ ਨਾ ਅੱਜ ਦੀ ਤਰੀਕ 'ਚ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਆਉਣਾ ਚਾਹੁੰਦੇ, ਕਈ ਵਾਰੀ ਐਸਾ ਵੀ ਹੋ ਜਾਂਦਾ।
ਸਰ, ਜਿਹੜਾ 10 ਲੱਖ ਦਾ ਇਨਾਮ ਨਿਕਲਿਆ, ਉਹ ਵੀ ਤੁਹਾਡੇ ਹੀ ਗਾਂਧੀ ਦੇ?
ਜੀ ਜੀ, ਉਹ ਕਲੇਮ ਹੋ ਚੁੱਕਿਆ।
ਤੁਹਾਡਾ ਡਿਸਟ੍ਰੀਬਿਊਟਰ ਹੈ?
ਮੈਂ ਸਟਾਕਿਸਟ ਹਾਂ ਜੀ।
ਠੀਕ ਹੈ।
ਮੈਂ ਸਟਾਕਿਸਟ ਹਾਂ ਡੀਅਰ ਲਾਟਰੀ ਦਾ, ਪੰਜਾਬ ਸਟੇਟ, ਨਾਗਾਲੈਂਡ, ਸਿੱਕਮ ਦਾ।
ਲੇਕਿਨ ਹਰ ਵਾਰੀ ਤੁਹਾਡਾ ਹੀ ਨਾਂ ਛਾਇਆ ਜਾਂਦਾ, ਗਾਂਧੀ ਬ੍ਰਦਰ, ਗਾਂਧੀ ਬ੍ਰਦਰ।
<laughs> ਜਦ 11 ਮਹੀਨੇ ਪ੍ਰਾਈਜ਼ ਨਹੀਂ ਆਇਆ ਤੇ ਕਿਸੇ ਨੇ ਆ ਕੇ ਮੈਨੂੰ ਹੌਸਲਾ ਵੀ ਨਹੀਂ ਦਿੱਤਾ ਹੋਣਾ ਕਿ ਗਾਂਧੀ ਜੀ ਨਹੀਂ ਆਇਆ, ਟੈਨਸ਼ਨ ਨਾ ਲਓ। ਜੇ ਅੱਜ ਆ ਗਿਆ ਤੇ ਕਈ ਲੋਕ ਇੱਦਾਂ ਦੀ ਗੱਲਾਂ ਕਰੀ ਜਾਂਦੇ ਨੇ ਕਿ ਸ਼ਾਇਦ ਗਾਂਧੀ ਨੂੰ ਹੀ ਇਨਾਮ ਦੇਈ ਜਾਂਦੇ ਨੇ, ਇਹਦੇ 'ਚ ਕੋਈ ਸੈਟਿੰਗ ਹੈ। ਲਾਟਰੀ 'ਚ ਦੋਸਤੋ ਇਹੀ ਚੀਜ਼ ਤੋਂ ਅਵੇਅਰ ਰਹਿਣਾ, ਨਾ ਤੇ ਇਹਦੀ ਸੈਟਿੰਗ ਹੋ ਸਕਦੀ ਹੈ, ਨਾ ਇਹਦੀ 'ਚ ਕੋਈ ਫਿਕਸਿੰਗ ਹੋ ਸਕਦੀ ਹੈ, ਨਾ ਹੀ ਇਹਦਾ ਡਰਾਅ ਤੋਂ ਪਹਿਲਾਂ ਕੋਈ ਜੱਜਮੈਂਟ ਕਰ ਸਕਦਾ ਹੈ ਨੰਬਰ ਨਿਕਲੇਗਾ। ਇਹੀ ਇੱਕ ਕਾਰਨ ਹੈ ਕਿ ਲੋਕ ਸੋਚਦੇ ਹੈ ਕਿ ਲੋਕਾਂ ਨੂੰ ਲਾਲਚ ਹੋ ਜਾਂਦਾ ਹੈ ਕਿ ਸ਼ਾਇਦ ਗਾਂਧੀ ਹਰੇਕ ਦੀ ਲਾਟਰੀ ਕੱਢ ਦੂਗਾ। ਹਰੇਕ ਦੀ ਨਹੀਂ ਨਿਕਲ ਸਕਦੀ। ਇੱਕ ਡਰਾਅ ਤੇ ਇੱਕ ਫਸਟ ਪ੍ਰਾਈਜ਼ ਆਉਂਦਾ, ਕਦੇ ਗਾਂਧੀ ਕੋਲ ਆ ਜਾਂਦਾ, ਕਦੇ ਕਿਸੇ ਹੋਰ ਏਜੰਸੀ 'ਚ ਆ ਜਾਂਦਾ।
ਸਰ, ਹੁਣੇ ਮੈਂ ਥੋੜ੍ਹੀ ਦੇਰ ਬਾਅਦ ਤੁਹਾਡੀ ਦੁਕਾਨ ਤੇ ਦੇਖ ਰਿਹਾ, ਤੁਹਾਡੇ ਕੋਲ ਕਸਟਮਰ ਖੜ੍ਹੇ ਸੀਗੇ। ਤੁਸੀਂ ਉਹਨਾਂ ਨੂੰ ਬੜੇ ਪਿਆਰ ਨਾਲ, ਜਿਵੇਂ ਮੇਰੇ ਖਿਆਲ ਪਾਠ ਪੂਜਾ ਕਰਕੇ ਉਹਨਾਂ ਨੂੰ ਦੇ ਰਹੇ ਹੋ ਲਾਟਰੀ। ਕੀ ਇੰਨਾ ਗ੍ਰਾਹਕਾਂ ਨੂੰ ਵਿਸ਼ਵਾਸ ਹੈ?
ਦੇਖੋ, ਗਾਹਕ ਨਾ ਦੂਰੋਂ ਦੂਰੋਂ ਆਉਂਦਾ ਤੇ ਮੈਂ ਗੁਰੂ ਰਾਮਦਾਸ ਜੀ ਦਾ ਇਸੇ ਬਹਾਨੇ ਧੰਨਵਾਦ ਵੀ ਕਰਦਾ। ਹਰ ਟਿਕਟ ਤੋਂ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕੱਢਦਾ, ਮੋਹਰ ਵੀ ਲਾਉਂਦਾ ਤੇ ਪ੍ਰਮਾਤਮਾ ਆਪੇ ਹੀ ਮੇਰੀ ਸੁਣਦਾ ਹੈ। ਔਰ ਮੈਂ ਯਕੀਨ ਜਾਣਦਾ, ਮੈਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ ਗੁਰੂ ਸਾਹਿਬ ਨੇ। ਮੈਂ ਇਹ ਕੰਮ ਕਰਦੇ ਹੋਏ ਅੱਜ ਮੈਨੂੰ 40 ਸਾਲ ਹੋ ਜਾਣੇ ਨੇ। ਮੈਂ ਬਚਪਨ ਤੋਂ ਇਸ ਕੰਮ 'ਚ ਦੰਗਾ ਪੀੜਿਤ ਹਾਂ। ਮੈਂ 1984 ਰਾਇਟਸ ਤੋਂ ਬਾਅਦ ਇੱਥੇ ਆਇਆ। ਮੇਰੀ ਛੇਵੀਂ ਦੀ ਪੜ੍ਹਾਈ ਛੁੱਟ ਗਈ ਸੀ, ਮੈਂ ਸੈਕਰਡ ਹਾਰਟ ਵਿੱਚ ਪੜ੍ਹਨ ਵਾਲਾ ਬੱਚਾ ਸੀ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ 1984 ਤੋਂ ਹੀ ਤੁਰ ਫਿਰ ਕੇ ਪਹਿਲਾਂ ਲਾਟਰੀ ਵੇਚੀ।
ਇੱਥੇ ਲੁਧਿਆਣੇ ਸ਼ਹਿਰ?
ਜੀ, ਲੁਧਿਆਣੇ। ਫਿਰ ਬਾਹਰ ਫੁੱਟਪਾਥ ਲਾਇਆ, ਪਹਿਲਾਂ ਕਲਗੀਧਰ ਰੋਡ ਤੇ ਲਾਇਆ, ਫਿਰ ਬਾਹਰ ਇੱਥੇ ਘੰਟਾ ਘਰ ਲਾਇਆ। ਉਸ ਦਰਮਿਆਨ ਜੀ ਜੀ।
ਤੇ ਅੱਜ ਵਾਹਿਗੁਰੂ ਨੇ ਦੇਖੋ ਕਿੰਨੀ ਬਰਕਤ ਪਾਈ।
ਉਸ ਦਰਮਿਆਨ ਕਦੇ ਇੱਥੇ ਗਰਮੀਆਂ 'ਚ ਮੰਦਾ ਆ ਜਾਣਾ, ਮੈਂ ਜਗਰਾਵਾਂ, ਰਾਏਕੋਟ, ਕਿੱਧਰ ਕਿੱਧਰ ਜਾ ਕੇ ਟਿਕਟਾਂ ਨਹੀਂ ਵੇਚੀਆਂ। ਗਰਮੀਆਂ 'ਚ ਮੈਂ ਮਤਲਬ ਦੂਰ ਦੂਰ ਤੱਕ ਟਿਕਟ ਠੰਡੇ ਇਲਾਕੇ 'ਚ ਵੀ ਚੱਲ ਜਾਂਦਾ ਸੀ ਵੇਚਣ। ਉਹ ਵੀ ਸਮਾਂ ਸੀ।
ਤੇ ਕਈ ਵਾਰੀ ਇੰਨਾ ਕੰਮ ਗਰਮੀਆਂ 'ਚ ਬੰਪਰ ਕੋਈ ਨਹੀਂ ਹੁੰਦਾ ਸੀ ਤੇ ਮੈਂ ਮਨਿਆਰੀ ਵੇਚਣ ਮਨੀਕਰਨ, ਨੈਣਾ ਦੇਵੀ, ਚਿੰਤਪੁਰਨੀ ਚੱਲ ਜਾਂਦਾ ਸੀ। ਇਹ ਮਿਹਨਤ ਦਾ ਅੱਜ ਫਲ ਦਿੱਤਾ ਗੁਰੂ ਸਾਹਿਬ ਨੇ, ਜੋ ਸਬਰ ਰੱਖਿਆ। ਮੈਂ ਕਿਸੇ ਨਾਲ ਵੀ ਜਿਹੜਾ ਪ੍ਰਾਈਜ਼ ਆਂਦਾ, ਕਿਸੇ ਨੂੰ ਕਦੇ ਵੀ ਅਸੀਂ ਨਾ ਮਤਲਬ ਡਿਸਅਪੁਆਇੰਟ ਨਹੀਂ ਕਰਦੇ। ਉਹਦਾ ਟਿਕਟ ਦਾ ਕਲੇਮ ਫਾਰਮ ਭਰਾਣਾ ਆਪਣਾ ਫਰਜ਼ ਸਮਝਦੇ ਹਾਂ, ਇਹ ਨਹੀਂ ਕਿ ਪੱਲਾ ਝਾੜ ਲਿਆ। ਹਾਂ, ਲੋਕਾਂ ਨੂੰ ਤੁਹਾਡੀ ਇਸ ਵੀਡੀਓ ਰਾਹੀਂ ਅਵੇਅਰ ਕਰਨਾ ਚਾਹੁੰਦਾ। ਮੇਰੇ ਨਾਮ ਤੇ ਨਾ ਲੋਕ ਇਹ ਕਹਿੰਦੇ ਕਿ ਮੈਂ ਗਾਂਧੀ ਬ੍ਰਦਰਸ ਤੋਂ ਆ, ਮੇਰੇ ਨਾਮ ਤੇ ਫੇਕ ਆਈਡੀਆਂ, UPI ਆਈਡੀਆਂ ਬਣਾ ਕੇ ਪੇਮੈਂਟਾਂ ਇਕੱਠੀ ਕਰਦੇ ਨੇ। ਇਹ ਤੁਹਾਨੂੰ ਕਹਿੰਦੇ ਨੇ ਕਿ ਤੁਹਾਡਾ ਮੈਂ ਇਨਾਮ ਕੱਢ ਦੇਵਾਂਗਾ, ਕਦੇ 2.5 ਕਰੋੜ ਦਾ, ਕਦੇ 10 ਲੱਖ ਦਾ, ਕਦੇ 12 ਲੱਖ ਦਾ। ਲੋਕਾਂ ਕੋਲੋਂ 4500, 5000, 6000, ਵੱਡੀ ਵੱਡੀ ਰਕਮ ਵੀ ਕਈ ਵਾਰੀ ਠੱਗ ਲੈਂਦੇ ਨੇ। ਬਹੁਤ ਸਾਰੀਆਂ ਸਮੇਂ-ਸਮੇਂ ਸ਼ਿਕਾਇਤਾਂ ਆਉਂਦੀਆਂ, ਮੈਂ ਸਾਈਬਰ ਕ੍ਰਾਈਮ 'ਚ ਫਾਰਵਰਡ ਕਰਦਾ ਰਹਿੰਦਾ। ਹੁਣ ਜਨਤਾ ਨੂੰ ਇਹਦੇ 'ਚ ਅਵੇਅਰ ਰਹਿਣ ਦੀ ਲੋੜ ਹੈ ਕਿ ਲਾਟਰੀ ਕਦੇ WhatsApp ਤੇ ਨਹੀਂ ਖਰੀਦਣੀ। ਅਗਰ WhatsApp ਤੇ ਖਰੀਦ ਲਈ ਹੈ ਤੇ WhatsApp ਤੇ ਇਨਾਮ ਨਹੀਂ ਮਿਲਦਾ ਤੇ ਇਨਾਮ ਦੇ ਜੇਤੂ ਨੂੰ ਕਦੇ ਵੀ ਕੋਈ ਪੈਸਾ ਨਹੀਂ ਦੇਣਾ ਪੈਂਦਾ। ਹਰ ਵੀਡੀਓ 'ਚ ਬੋਲਦਾ, ਫਿਰ ਵੀ ਲੋਕ ਲਾਲਚ ਕਰਕੇ ਦੇ ਦਿੰਦੇ ਨੇ। ਅਗਰ ਅੱਗੋਂ ਫਿਰ ਵੀ ਲੋਕਾਂ ਨੇ ਅਵੇਅਰ ਨਹੀਂ ਹੋਣਾ, ਆਪਣੀ ਰਕਮ ਇਹੋ ਜਿਹੇ ਕੰਮਾਂ 'ਚ ਗਵਾਈ ਜਾਣੀ ਹੈ, ਫਿਰ ਉਸ ਦਾ ਜ਼ਿੰਮੇਵਾਰ ਗਾਂਧੀ ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਅੱਗੋਂ ਰਹੇਗਾ। ਹੋਰ ਦੋਸਤੋ, ਜਿਹੜੇ ਇਹ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਅਵੇਅਰਨੈਸ ਖੁਦ ਰੱਖਣੀ ਹੈ, ਆਪਣੇ ਸਰਕਲ 'ਚ ਆਲੇ ਦੁਆਲੇ ਦੱਸਣੀ ਵੀ ਹੈ ਤੇ ਵੀਡੀਓ ਸ਼ੇਅਰ ਵੀ ਕਰਨੀ ਹੈ, ਤਾਂ ਕਿ ਲੋਕਾਂ 'ਚ ਅਵੇਅਰਨੈਸ ਆਏ ਕਿ lottery is a game of luck। ਦੁਕਾਨ ਤੋਂ ਆ ਕੇ ਟਿਕਟ ਖਰੀਦੋ, ਕੋਈ ਇਹਦੇ 'ਚ ਟ੍ਰਿਕ ਸੈਟਿੰਗ ਨਹੀਂ ਹੁੰਦੀ। ਤੇ ਜਿਹੜਾ ਬੰਦਾ ਤੁਹਾਨੂੰ WhatsApp ਤੇ ਟਿਕਟ ਆਫਰ ਕਰਦਾ ਹੈ ਕਿ ਖਰੀਦ ਲਓ, it means ਤੁਸੀਂ ਠੱਗੀ ਦਾ ਸ਼ਿਕਾਰ ਹੋਣ ਜਾ ਰਹੇ ਹੋ, ਉਹਦੀ ਸ਼ੁਰੂਆਤ ਉੱਥੋਂ ਹੁੰਦੀ ਹੈ।
ਸਰ, ਤੁਹਾਡਾ ਕਹਿਣ ਦਾ ਮਤਲਬ ਸਹੀ ਹੈ, ਠੱਗੀ ਠੋਰੀ ਬਹੁਤ ਹੋ ਰਹੀ ਹੈ, ਲੇਕਿਨ ਤੁਹਾਡਾ ਲੁਧਿਆਣੇ ਸ਼ਹਿਰ 'ਚ ਨਾਂ ਗਾਂਧੀ ਬ੍ਰਦਰ ਲਾਟਰੀਜ਼ ਹਰ ਜਗ੍ਹਾ ਤੇ ਛਾਇਆ ਹੋਇਆ, ਉਹ ਫਿਰ ਆਟੋਮੈਟਿਕ ਆਪਣੇ ਆਪ ਲੋਕਾਂ ਨੇ ਪੇਜ ਬਣਾ ਕੇ ਗੁੰਮਰਾਹ ਲੋਕਾਂ ਨੂੰ ਕਰਨਾ ਹੀ ਕਰਨਾ।
ਦੇਖੋ,
ਲੋਕਾਂ ਨੂੰ ਅਵੇਅਰਨੈਸ ਕਰਨਾ ਤੁਹਾਡਾ ਫਰਜ਼ ਹੈ।
ਮੈਂ ਤੇ ਦੇਖੋ ਅਵੇਅਰ ਕਰ ਦਿੱਤਾ, ਤੁਹਾਡੇ ਸਾਹਮਣੇ ਹਰ ਵੀਡੀਓ 'ਚ ਕਰਦਾ, ਲੇਕਿਨ ਸਰ ਇੱਕ ਨਾ ਆਪਣੀ ਵੀ ਸਮਝ ਰੱਖੇ। ਅੱਜ ਤੋਂ ਨਾ ਕੁਝ ਸਾਲ ਪਹਿਲਾਂ ਨਾ ਜਦ ਗਾਹਕ ਨੂੰ ਅਸੀਂ ਟਿਕਟ ਕਹਿੰਦੇ ਸੀ, "ਭਾਈ ਸਾਹਿਬ ਟਿਕਟ ਪਾ ਲਓ, ਇਹਦੇ 'ਚ ਪਹਿਲਾ ਇਨਾਮ", ਉਦੋਂ ਨਾ ਇਨਾਮ ਛੋਟੇ ਹੁੰਦੇ ਸੀ, 1 ਕਰੋੜ ਦਾ ਹੁੰਦਾ ਸੀ, ਕੋਈ 21 ਲੱਖ ਦਾ ਹੁੰਦਾ ਸੀ, ਤੇ ਕਈ ਮਜ਼ਾਕ 'ਚ ਕਹਿੰਦੇ ਸੀ, "ਜਦ ਨਿਕਲੂਗਾ ਪੈਸੇ ਮਿਲਣ ਦੇ ਤਾਂ ਲੈ ਲਈਂ।" ਲੋਕ ਇੰਨੇ ਸਿਆਣੇ ਹੁੰਦੇ ਸੀ। ਅੱਜ ਸੋਸ਼ਲ ਮੀਡੀਆ ਤੇ ਪੜ੍ਹੇ ਲਿਖੇ ਲੋਕ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਕੋਈ ਤੁਹਾਡੀ ਲਾਟਰੀ ਕਿਵੇਂ ਕਰ ਸਕਦਾ ਸੈਟਿੰਗ ਨਾਲ। It's that possible? Machine ਤੇ ਡਰਾ ਹੁੰਦਾ, ਲਾਈਵ ਡਰਾ ਹੁੰਦਾ, ਗਵਰਨਮੈਂਟ ਦੇ ਬੰਦੇ ਕੱਢਦੇ ਨੇ। ਤੇ ਫਿਜ਼ੀਕਲੀ ਜੋ ਟਿਕਟ ਖਰੀਦਣ 'ਚ ਹੀ ਫਾਇਦਾ ਸਮਝੋ। ਦੁਕਾਨਾਂ ਮੇਰੇ ਤੋਂ ਲੈਣੀ, ਮੇਰੇ ਤੋਂ ਲਓ, ਕਿਸੇ ਅੱਛੇ ਦੁਕਾਨਦਾਰ ਤੋਂ ਟਿਕਟ ਲਓ। ਗਵਰਨਮੈਂਟ ਦੀ ਜਿਹੜੀ ਸਾਈਟ ਹੈ, ਟਿਕਟ ਦੇ ਪਿੱਛੇ ਲਿਖੀ ਹੁੰਦੀ ਹੈ, ਉੱਥੇ ਰਿਜ਼ਲਟ ਦਿਓ, ਲੋਕਾਂ ਦੇ ਝਾਂਸਿਆਂ 'ਚ ਨਾ ਆਓ। ਬਸ ਇਹੀ ਮੇਰੀ ਅਪੀਲ ਹੈ। ਗਾਂਧੀ ਬ੍ਰਦਰਸ ਹੱਥ ਜੋੜ ਕੇ ਇਹ ਗੱਲ ਕਹਿੰਦਾ ਹੈ, ਲਾਟਰੀ ਭਾਵੇਂ ਸਾਲ ਬਾਅਦ ਪਾਓ, ਭਾਵੇਂ 6 ਮਹੀਨੇ ਬਾਅਦ ਪਾਓ, ਭਾਵੇਂ ਬੇਸ਼ੱਕ ਤੁਹਾਡੇ ਕੋਲ ਚੱਕਰ ਨਹੀਂ ਲੱਗਦਾ ਨਾ ਪਾਓ, ਜਦ ਵੀ ਪਾਓ ਫਿਜ਼ੀਕਲੀ ਦੁਕਾਨ ਤੋਂ ਆ ਕੇ ਖਰੀਦੋ।
ਸਰ, ਜਿਹੜੀ ਲਾਟਰੀ ਹੈ ਡੁਪਲੀਕੇਟ ਵੀ ਬਣਦੀ ਹੈ?
ਦੇਖੋ, ਲਾਟਰੀ ਡੁਪਲੀਕੇਟ ਤੇ ਨਹੀਂ ਬਣਦੀ, ਲੇਕਿਨ ਜਿਹੜੀ WhatsApp ਤੇ ਅੱਜ ਕੱਲ੍ਹ ਸਿਸਟਮ ਬਣਾ ਕੇ ਨੰਬਰ ਵੀ ਬਣਾ ਦਿੰਦੇ ਨੇ, ਐਡੀਸ਼ਨਲ ਕਰਕੇ ਲੋਭ ਦੇ ਦਿੰਦੇ ਨੇ, ਕਦੇ ਰਿਜ਼ਲਟ ਮੇਕ ਕਰ ਦਿੰਦੇ ਨੇ, ਇਹ ਚੀਜ਼ਾਂ ਹੁੰਦੀਆਂ ਨੇ। ਇਹ ਸਮੇਂ ਦੇ ਨਾਲ ਜਿੱਥੇ ਅੱਛਾਈ ਉੱਥੇ ਬੁਰਾਈ ਵੀ ਚੱਲਦੀ ਰਹਿਣੀ ਹੈ। ਤੁਸੀਂ ਟਿਕਟ ਦੁਕਾਨ ਤੋਂ ਖਰੀਦਣੀ ਹੈ, ਰਿਜ਼ਲਟ ਆ ਕੇ ਇੱਥੋਂ ਦੇਖਣਾ। 9000 ਰੁਪਏ ਤੱਕ ਇਨਾਮ ਦੇਣ ਦਾ ਅਖਤਿਆਰ ਮੇਰੇ ਕੋਲ ਹੈ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਮੈਂ ਪ੍ਰਾਈਜ਼ ਦੇ ਦਾਂਗਾ, ਪੈਸੇ ਦੇ ਦਿਓ, ਉੱਥੇ ਹੀ ਚੀਟ ਕਰ ਰਿਹਾ ਸਮਝ ਲਓ ਤੁਸੀਂ, ਕਿਉਂਕਿ ਕੋਈ ਵੀ ਪ੍ਰਾਈਜ਼ ਆਉਣ ਨੂੰ ਪਹਿਲਾਂ ਟਿਕਟ ਸਬਮਿਟ ਹੁੰਦੀ ਹੈ ਜਾ ਕੇ, ਉਸ ਤੋਂ ਬਾਅਦ ਉਹਦਾ ਕਲੇਮ ਪ੍ਰੋਸੈਸ ਇੱਕ ਮਹੀਨੇ ਦਾ, ਉਹਦੀ ਰੀਚੈਕ ਹੁੰਦੀ ਹੈ, ਫਿਰ ਉਹ ਟ੍ਰੈਜ਼ਰੀ ਤੇ ਜਾਂਦੀ ਹੈ, ਫਿਰ ਉਸ ਤੋਂ ਬਾਅਦ ਰਕਮ ਸਬਮਿਟ ਹੁੰਦੀ, ਫਿਰ ਉਹਦੇ ਖਾਤੇ 'ਚ ਆਉਂਦੀ ਹੈ। ਇਹ ਪ੍ਰੋਸੈਸ ਵਿੱਚ ਮਹੀਨੇ ਤੋਂ, 15 ਦਿਨ ਤੋਂ ਲੈ ਕੇ 2.5 ਮਹੀਨੇ ਵੀ ਲੱਗ ਜਾਂਦੇ ਨੇ। ਤੇ ਇਹ ਅਵੇਅਰਨੈਸ ਇਸ ਕਰਕੇ ਮੈਂ ਬਾਰ-ਬਾਰ ਕਹਿ ਰਿਹਾ, ਇਹ ਵੀਡੀਓ ਕੋਈ ਮੈਂ ਪ੍ਰਮੋਸ਼ਨ ਲਈ ਨਹੀਂ ਬਣਾ ਰਿਹਾ ਕਿ ਤੁਸੀਂ ਮੇਰੇ ਕੋਲ।